ਪਾਠ ਦੇਸ਼ ਭਗਤ ਕਿਵੇਂ ਬਣੀਏ। ਪਾਠ ਦਾ ਉਦੇਸ਼ ਵਿਦਿਆਰਥੀਆਂ ਨੂੰ ਦੱਸਣਾ ਕਿ ਉਹ ਕਿਹੜੇ-ਕਿਹੜੇ ਕੰਮਾਂ ਰਾਹੀਂ ਦੇਸ਼ ਭਗਤ ਬਣ ਸਕਦੇ ਹਨ। ਬੱਚਿਓ, ਸਾਡੇ ਦੇਸ਼ ਨੇ ਹਜ਼ਾਰਾਂ ਕੁਰਬਾਨੀਆਂ ਦੇਣ ਉਪਰੰਤ ਆਜ਼ਾਦੀ ਹਾਸਲ ਕੀਤੀ ਹੈ। ਆਜ਼ਾਦੀ ਦੀ ਇਸ ਲੜਾਈ ਵਿੱਚ ਦੇਸ਼ ਦੇ ਹਰ ਖੇਤਰ ਅਤੇ ਇੱਥੋਂ ਦੇ ਹਰ ਇੱਕ ਵਰਗ ਨੇ ਯੋਗਦਾਨ ਪਾਇਆ ਹੈ। ਦੇਸ਼ ਭਗਤਾਂ ਨੇ ਫਾਂਸੀ ਦੇ ਰੱਸਿਆਂ ਨੂੰ ਹੱਸ-ਹੱਸ ਕੇ ਆਪਣੇ ਗਲਾਂ ਵਿੱਚ ਪਾਇਆ ਤਾਂ ਜੋ ਗੁਲਾਮੀ ਦੀਆਂ ਜ਼ੰਜੀਰਾਂ ਤੋੜ ਕੇ ਭਾਰਤ ਦੇ ਵਾਸੀ ਖੁੱਲ੍ਹੀ ਹਵਾ ਵਿੱਚ ਸਾਹ ਲੈ ਸਕਣ। ਅੱਜ ਅਸੀਂ ਆਜ਼ਾਦ ਦੇਸ਼ ਦੇ ਵਾਸੀ ਹਾਂ। ਹੁਣ ਇਸ ਆਜ਼ਾਦੀ ਨੂੰ ਸੰਭਾਲ ਕੇ ਰੱਖਣਾ ਅਤੇ ਆਪਣੇ ਲੋਕਤੰਤਰ ਦੇਸ਼ ਨੂੰ ਉਚਾਈਆਂ ਉੱਤੇ ਪਹੁੰਚਾਉਣਾ ਸਾਡਾ ਫਰਜ਼ ਹੈ। ਅਸੀਂ ਦੇਸ਼ ਭਗਤ ਸਿਰਫ ਉਹਨਾਂ ਮਹਾਨ ਸ਼ਖਸੀਅਤਾਂ ਨੂੰ ਮੰਨਦੇ ਹਾਂ, ਜਿਨ੍ਹਾਂ ਨੇ ਆਜ਼ਾਦੀ ਲਈ ਸੰਘਰਸ਼ ਕੀਤਾ। ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਕੀ ਹੁਣ ਵੀ ਸਾਡੇ ਦੇਸ਼ ਨੂੰ ਦੇਸ਼ ਭਗਤਾਂ ਦੀ ਜ਼ਰੂਰਤ ਹੈ? ਜੇਕਰ ਹਾਂ, ਤਾਂ ਫਿਰ ਅਸੀਂ ਅੱਜ ਦੇ ਸਮੇਂ ਵਿੱਚ ਦੇਸ਼ ਭਗਤ ਕਿਵੇਂ ਬਣ ਸਕਦੇ ਹਾਂ? ਦੇਸ਼ ਭਗਤ ਬਣਨ ਲਈ ਜ਼ਰੂਰੀ ਨਹੀਂ ਕਿ ਬਹੁਤ ਵੱਡੇ ਕੰਮ ਕਰਕੇ ਮਹਾਨ ਬਣੀਏ, ਸਗੋਂ ਇਹ ਜ਼ਰੂਰੀ ਹੈ ਕਿ ਛੋਟੇ-ਛੋਟੇ ਕੰਮਾਂ ਨੂੰ ਮਹਾਨ ਤਰੀਕਿਆਂ ਨਾਲ ਕਰੀਏ। ਬੱਚਿਓ, ਆਓ ਸਿੱਖੀਏ ਕਿ ਅਸੀਂ ਕਿਵੇਂ ਦੇਸ਼ ਭਗਤ ਬਣ ਸਕਦੇ ਹਾਂ। ਗੁਰੂਆਂ ਪੀਰਾਂ ਦੀ ਇਹ ਪਵਿੱਤਰ ਧਰਤੀ, ਹਵਾ ਅਤੇ ਪਾਣੀ ਸ਼ੁੱਧ ਰਹਿਣੇ ਚਾਹੀਦੇ ਹਨ। ਸਾਨੂੰ ਧਰਤੀ ਦੀ ਕੁੱਖ ਵਿੱਚ ਪਲਾਸਟਿਕ, ਕੱਚ ਦੇ ਟੁਕੜੇ ਅਤੇ ਹੋਰ ਇਹੋ ਜਿਹੇ ਪਦਾਰਥ ਨਹੀਂ ਸੁੱਟਣੇ ਚਾਹੀਦੇ ਜੋ ਕਦੇ ਵੀ ਨਹੀਂ ਗਲਦੇ। ਧਰਤੀ ਸਾਡੀ ਮਾਤਾ ਹੈ। ਫਿਰ ਅਸੀਂ ਇਸ ਉੱਪਰ ਇਹੋ ਜਿਹੇ ਪਦਾਰਥ ਕਿਵੇਂ ਸੁੱਟ ਸਕਦੇ ਹਾਂ ਜੋ ਇਸ ਨੂੰ ਤਕਲੀਫ਼ ਦੇਣ? ਪਾਣੀ ਕੁਦਰਤ ਦੀ ਸਭ ਤੋਂ ਅਨਮੋਲ ਦਾਤ ਹੈ। ਇਸ ਦਾ ਤੁਪਕਾ-ਤੁਪਕਾ ਸੰਭਾਲਣਾ ਬਹੁਤ ਜ਼ਰੂਰੀ ਹੈ। ਬੱਚਿਓ, ਜੇਕਰ ਤੁਸੀਂ ਆਪਣੇ ਘਰ ਵਿੱਚ ਜਾਂ ਬਾਹਰ ਕਿਸੇ ਟੂਟੀ ਨੂੰ ਖੁੱਲ੍ਹਾ ਦੇਖਦੇ ਹੋ, ਜਿਸ ਵਿੱਚੋਂ ਪਾਣੀ ਵਿਅਰਥ ਜਾ ਰਿਹਾ ਹੋਵੇ, ਤਾਂ ਉਸ ਨੂੰ ਤੁਰੰਤ ਬੰਦ ਕਰੋ। ਨਹਾਉਣ ਵੇਲੇ ਬਾਲਟੀ ਨੂੰ ਭਰਨ ਤੋਂ ਬਾਅਦ ਟੂਟੀ ਬੰਦ ਕਰ ਦਿਓ ਅਤੇ ਡੱਬੇ ਜਾਂ ਮੱਗ ਨਾਲ ਹੀ ਨਹਾਓ। ਬੱਚੇ ਆਪਣੇ ਮਾਤਾ-ਪਿਤਾ ਨੂੰ ਸਿੱਖਿਅਤ ਕਰਨ ਕਿ ਜੇਕਰ ਸਰਕਾਰ ਬਿਜਲੀ ਮੁਫ਼ਤ ਦਿੰਦੀ ਹੈ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਮੋਟਰ ਬਿਨਾਂ ਲੋੜ ਤੋਂ ਚੱਲਦੀ ਛੱਡ ਕੇ ਪਾਣੀ ਨੂੰ ਵਿਅਰਥ ਕਰੀਏ। ਇਸੇ ਤਰ੍ਹਾਂ ਹਵਾ, ਜਿਸ ਵਿੱਚ ਅਸੀਂ ਸਾਹ ਲੈਂਦੇ ਹਾਂ, ਨੂੰ ਸ਼ੁੱਧ ਰੱਖਣਾ ਵੀ ਸਾਡਾ ਫਰਜ਼ ਹੈ।
ਜੇਕਰ ਤੁਹਾਡੇ ਮਾਤਾ-ਪਿਤਾ ਜਾਂ ਗੁਆਂਢੀ ਖੇਤਾਂ ਵਿੱਚ ਫਸਲਾਂ ਦੀ ਰਹਿੰਦ-ਖੂੰਹਦ ਨੂੰ ਅੱਗ ਲਾਉਂਦੇ ਹਨ, ਤਾਂ ਤੁਸੀਂ ਅਜਿਹਾ ਨਾ ਕਰਨ ਦੀ ਬੇਨਤੀ ਕਰਕੇ ਵੀ ਦੇਸ਼ ਭਗਤ ਬਣ ਸਕਦੇ ਹੋ, ਕਿਉਂਕਿ ਇਸ ਨਾਲ ਪ੍ਰਦੂਸ਼ਣ ਤਾਂ ਹੁੰਦਾ ਹੀ ਹੈ ਅਤੇ ਹਰੇਕ ਸਾਲ ਧੂੰਏਂ ਕਾਰਨ ਦੁਰਘਟਨਾ ਹੋਣ ਨਾਲ ਅਨੇਕਾਂ ਮੌਤਾਂ ਹੁੰਦੀਆਂ ਹਨ। ਉਂਝ ਵੀ ਧਰਤੀ ਦੀ ਹਿੱਕ ਸਾੜਨਾ ਕਿੱਥੋਂ ਦੀ ਸਿਆਣਪ ਹੈ? ਇਹ ਪ੍ਰਦੂਸ਼ਣ ਇਕੱਲੇ ਖੇਤਾਂ ਤੱਕ ਸੀਮਤ ਨਹੀਂ, ਫੈਕਟਰੀਆਂ ਵਿੱਚੋਂ ਨਿਕਲਣ ਵਾਲਾ ਗੰਦਾ ਪਾਣੀ ਜਦੋਂ ਬਰਸਾਤੀ ਨਾਲਿਆਂ ਵਿੱਚ ਡਿੱਗਦਾ ਹੈ ਤਾਂ ਉਸ ਨਾਲ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਫੈਲਦੀਆਂ ਹਨ। ਲੁਧਿਆਣੇ ਦਾ ਬੁੱਢਾ ਨਾਲਾ ਮਰੀ ਹੋਈ ਜ਼ਮੀਰ ਵਾਲੇ ਲੋਕਾਂ ਦੀਆਂ ਗੈਰ ਜ਼ਿੰਮੇਵਾਰ ਹਰਕਤਾਂ ਕਾਰਨ ਮੌਤ ਦਾ ਨਾਲਾ ਬਣ ਚੁੱਕਿਆ ਹੈ, ਜਿਸ ਸੰਬੰਧੀ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਸੁਚੇਤ ਕਰ ਰਹੇ ਹਨ, ਜੋ ਕਿ ਵਰਲਡ ਕੈਂਸਰ ਕੇਅਰ ਦੇ ਗਲੋਬਲ ਅੰਬੈਸਡਰ ਹਨ। ਹੁਣ ਦੇਸ਼ ਭਗਤ ਬਣਨ ਲਈ ਤੁਸੀਂ ਅੰਗਰੇਜ਼ਾਂ ਨਾਲ ਨਹੀਂ ਲੜਨਾ, ਤੁਸੀਂ ਉਹਨਾਂ ਲੋਕਾਂ ਨਾਲ ਲੜਨਾ ਹੈ ਜੋ ਨਾਜਾਇਜ਼ ਤਰੀਕਿਆਂ ਨਾਲ ਹਵਾ, ਪਾਣੀ ਅਤੇ ਧਰਤੀ ਨੂੰ ਗੰਧਲਾ ਕਰ ਰਹੇ ਹਨ। ਦੇਸ਼ ਭਗਤੀ ਦਾ ਮਤਲਬ ਸਿਰਫ ਇਹ ਨਹੀਂ ਕਿ ਅਸੀਂ ਕਾਨੂੰਨ ਬਣਾ ਕੇ ਦੂਜਿਆਂ ਉੱਪਰ ਥੋਪੀਏ। ਬੱਚਿਓ, ਤੁਹਾਡਾ ਫਰਜ਼ ਹੈ ਕਿ ਇਹ ਕੰਮ ਤੁਸੀਂ ਆਪਣੇ ਘਰ ਤੋਂ ਸ਼ੁਰੂ ਕਰੋ। ਜੇਕਰ ਤੁਹਾਡੇ ਘਰ ਵਿੱਚ ਦੁੱਧ ਵਾਲੇ ਪਸ਼ੂਆਂ ਨੂੰ ਟੀਕਾ ਲਗਾ ਕੇ ਚੋਇਆ ਜਾਂਦਾ ਹੈ ਤਾਂ ਉਸ ਨੂੰ ਰੋਕੋ, ਕਿਉਂਕਿ ਇਹ ਪਸ਼ੂਆਂ ਉੱਤੇ ਤਸ਼ੱਦਦ ਹੈ ਅਤੇ ਇਸ ਨਾਲ ਭਿਆਨਕ ਬਿਮਾਰੀਆਂ ਲੱਗਦੀਆਂ ਹਨ। ਜੇਕਰ ਤੁਸੀਂ ਦੁਕਾਨਦਾਰ ਹੋ ਅਤੇ ਤੁਹਾਡੀ ਦੁਕਾਨ ਵਿੱਚ ਕਿਸੇ ਵੀ ਕਿਸਮ ਦੀ ਮਿਲਾਵਟ ਹੋ ਰਹੀ ਹੈ ਤਾਂ ਉਸ ਨੂੰ ਬੰਦ ਕਰੋ ਅਤੇ ਜੇਕਰ ਤੁਸੀਂ ਆਪਣੀ ਦੁਕਾਨ ਦੇ ਸਮਾਨ ਨਾਲ ਸੜਕ ਉੱਪਰ ਨਾਜਾਇਜ਼ ਕਬਜ਼ਾ ਕਰ ਰੱਖਿਆ ਹੈ ਤਾਂ ਵੀ ਤੁਸੀਂ ਗਲਤ ਹੋ। ਸਾਡੇ ਸ਼ਹੀਦਾਂ ਨੇ ਸਾਨੂੰ ਆਜ਼ਾਦ ਦੇਸ਼ ਦਾ ਤੋਹਫ਼ਾ ਇਸ ਲਈ ਦਿੱਤਾ ਹੈ ਤਾਂ ਕਿ ਅਸੀਂ ਇਸ ਨੂੰ ਹੋਰ ਵਧੀਆ ਬਣਾਈਏ। ਜੇਕਰ ਤੁਸੀਂ ਖੇਤੀ ਕਰਦੇ ਹੋ ਅਤੇ ਤੁਸੀਂ ਖੇਤ ਨੂੰ ਸੜਕ ਦੀ ਹੱਦਬੰਦੀ ਤੋਂ ਵੀ ਅੱਗੇ ਤੱਕ ਵਧਾ ਲਿਆ ਹੈ, ਜਿੱਥੇ ਤੁਹਾਡਾ ਹੱਕ ਵੀ ਨਹੀਂ ਸੀ, ਤਾਂ ਇਹ ਗਲਤ ਹੈ, ਕਿਉਂਕਿ ਇਹਦੇ ਨਾਲ ਅਨੇਕਾਂ ਦੁਰਘਟਨਾਵਾਂ ਹੁੰਦੀਆਂ ਹਨ। ਜੇਕਰ ਆਪਣੇ ਘਰ ਵਿੱਚ ਕਿਸੇ ਰਿਸ਼ਤੇ ਦੌਰਾਨ ਮਾਤਾ-ਪਿਤਾ ਦਹੇਜ ਦੀ ਮੰਗ ਕਰਦੇ ਹਨ ਤਾਂ ਸਾਨੂੰ ਉਹਨਾਂ ਨੂੰ ਸਮਝਾਉਣਾ ਚਾਹੀਦਾ ਹੈ। ਹਰ ਉਹ ਗੱਲ ਜਿਸ ਨਾਲ ਆਪਣਾ ਦੇਸ਼ ਪਿੱਛੇ ਜਾਂਦਾ ਹੈ, ਉਸ ਦਾ ਵਿਰੋਧ ਕਰੀਏ। ਜੇਕਰ ਅਸੀਂ ਅੰਗਰੇਜ਼ਾਂ ਨੂੰ ਹਟਾ ਕੇ ਅਜਿਹੇ ਨੇਤਾ ਅੱਗੇ ਲੈ ਕੇ ਆਵਾਂਗੇ ਜੋ ਭ੍ਰਿਸ਼ਟ ਹੋਣਗੇ, ਤਾਂ ਸਾਡਾ ਦੇਸ਼ ਅੰਗਰੇਜ਼ਾਂ ਦੀ ਗੁਲਾਮੀ ਨਾਲੋਂ ਵੀ ਭੈੜੀ ਸਥਿਤੀ ਵਿੱਚ ਆ ਜਾਵੇਗਾ। ਬੱਚਿਓ, ਤੁਸੀਂ ਹੀ ਹੋ ਜੋ ਆਪਣੇ ਮਾਤਾ-ਪਿਤਾ ਨੂੰ ਜਾਗਰੂਕ ਕਰ ਸਕਦੇ ਹੋ ਕਿ ਸਾਡਾ ਭਵਿੱਖ ਤੁਸੀਂ ਸ਼ਰਾਬ ਦੀ ਬੋਤਲ ਬਦਲੇ ਜਾਂ ਕੁਝ ਚੀਜ਼ਾਂ ਦੇ ਲਾਲਚ ਕਰਕੇ ਵੋਟ ਪਾ ਕੇ ਖਰਾਬ ਨਾ ਕਰੋ।
ਅੱਜ ਅਸੀਂ ਬਹੁਤ ਚਾਅ ਨਾਲ ਦੱਸਦੇ ਹਾਂ ਕਿ ਵਿਦੇਸ਼ਾਂ ਵਿੱਚ ਹਰ ਕੰਮ ਨਿਯਮਾਂ ਅਨੁਸਾਰ ਹੁੰਦਾ ਹੈ। ਉੱਥੇ ਪੈਦਲ ਚੱਲਣ ਵਾਲਿਆਂ ਦੀ ਇੱਜ਼ਤ ਹੈ ਅਤੇ ਉੱਥੇ ਹਾਰਨ ਵੀ ਬਹੁਤ ਘੱਟ ਵੱਜਦੇ ਹਨ। ਪਰੰਤੂ ਆਪਣੇ ਦੇਸ਼ ਨੂੰ ਅਜਿਹਾ ਬਣਾਉਣ ਲਈ ਅਸੀਂ ਖੁਦ ਕੁਝ ਨਹੀਂ ਕਰਦੇ। ਕੀ ਤੁਸੀਂ ਨਹੀਂ ਸਮਝਦੇ ਕਿ ਕਤਾਰ ਵਿੱਚ ਲੱਗ ਕੇ ਆਪਣੀ ਵਾਰੀ ਦੀ ਉਡੀਕ ਕਰਨਾ ਵੀ ਦੇਸ਼ ਭਗਤੀ ਹੈ? ਸਾਨੂੰ ਸਮਝਣਾ ਚਾਹੀਦਾ ਹੈ, ਹਰ ਉਹ ਕੰਮ ਜੋ ਸਾਡੇ ਦੇਸ਼ ਨੂੰ ਵਧੀਆ ਬਣਾਉਣ ਵਿੱਚ ਯੋਗਦਾਨ ਪਾਵੇ, ਦੇਸ਼ ਭਗਤੀ ਅਖਵਾਉਂਦਾ ਹੈ। ਆਓ ਅਸੀਂ ਛੋਟੇ-ਛੋਟੇ ਕੰਮਾਂ ਰਾਹੀਂ ਯੋਗਦਾਨ ਪਾ ਕੇ ਮਿਲੀ ਹੋਈ ਆਜ਼ਾਦੀ ਦਾ ਆਨੰਦ ਮਾਣੀਏ।